ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਦੋ ਝੋਟੀਆਂ ਲੈ ਕੇ ਆਏ ਆ। ਇੱਕ ਝੋਟੀ ਸੂਈ ਆ ਤੇ ਇੱਕ ਸੂਣ ਵਾਲੀ। ਚੰਗੀ ਕੁਆਲਿਟੀ ਦੀਆਂ ਝੋਟੀਆਂ ਵਾ ਤੇ ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੀਆਂ ਹਰਿਆਣੇ ਦੀਆਂ ਝੋਟੀਆਂ ਆਪਣੇ ਕੋਲ। ਤੇ ਅੱਜ ਜੱਗੀ ਹੋਣਾ ਨਾਲ ਕਰਦੇ ਆ ਗੱਲ ਜੀ ਤੇ ਕੀ ਪ੍ਰਾਈਜ਼ ਇਹਨਾਂ ਦਾ। ਸਤਿ ਸ੍ਰੀ ਅਕਾਲ ਜੱਗੀ ਜੀ।
ਸਤਿ ਸ਼੍ਰੀ ਅਕਾਲ ਬਾਰ ਸਾਹਿਬ ਜੀ।
ਹੋਰ ਸੁਣਾਓ, ਕੀ ਹਾਲ ਜੀ?
ਹਾਂਜੀ, ਬਹੁਤ ਵਧੀਆ ਜੀ।
ਚਾਹੀਦੀ ਕਿਰਪਾ ਹੀ ਹੈ ਚਲੋ।
ਹਾਂਜੀ, ਕਿਰਪਾ ਚਾਹੀਦੀ ਆ।
ਹਾਂਜੀ ਹਾਂਜੀ, ਹੋਰ?
ਆਹ ਦੋ ਝੋਟੀਆਂ ਲਏ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਬਹੁਤ ਚੰਗੀਆਂ ਝੋਟੀਆਂ। ਆਹ ਤੇ ਕੋਹਿਨੂਰ ਦੀ ਕੱਟੀ ਆ, ਬਹੁਤ ਚੰਗੀ ਆ।
ਹਾਂਜੀ ਹਾਂਜੀ।
ਹਾਂਜੀ, ਚੌਗੀ ਹੋਣੀ ਆ ਕੱਟੀ, ਬਹੁਤ ਚੰਗੀ ਆ।
ਅੱਛਾ, ਤੇ ਪਿੰਡ ਦੱਸ ਦਿਓ ਤੇ ਨੰਬਰ ਦੱਸ ਦਿਓ, ਫੋਨ ਨੰਬਰ।
ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ।
ਹਾਂਜੀ, ਤੇ ਨਾਮ ਜਗਪ੍ਰੀਤ ਸਿੰਘ ਤੇ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ ਨੰਬਰ ਜੀ।
ਹਾਂਜੀ।
ਹਾਂਜੀ, ਤੇ ਆਹ ਕੱਟੀ ਵੇਖੋ, ਆਹ ਵੇਖੋ ਬੱਚਾ ਬੁੱਚਾ ਲਾਇਆ ਤਾਂ ਪਸਮੀ ਵੇਖੋ ਕੱਟੀ, ਥਾਣ ਵੇਖੋ ਕੱਢਿਆ ਕੱਟੀ ਨੇ।
ਠੀਕ ਹੈ, ਠੀਕ। ਹਾਂਜੀ। ਤਾਂ ਠੀਕ ਹੈ।
ਚੋਣ ਮਤਲਬ ਵੀ ਰੂਹ ਆ, ਇੰਨੀ ਚੋਣ ਚੰਗੀ ਆ, ਬਹੁਤ ਚੰਗੀ ਚੋਣ।
ਵੇਖੋ ਜੀ, ਵਾਕਿਆ ਸਹੀ ਗੱਲ ਜੱਗੀ ਜੀ। ਵੇਖੋ,
ਹਾਂ, ਚੋਣ ਬਹੁਤ ਚੰਗੀ ਕੱਟੀ, ਬਹੁਤ।
ਉਹ ਤੇ ਆਂਦੀ ਵੀ ਧਾਰਾਂ ਦੋ ਮੈਨੂੰ। ਵੇਖੋ, ਬਹੁਤ ਚੰਗੀ ਤੇ ਸਾਰੀ ਜੈਡ ਬਲੈਕ ਹੈ।
ਹਾਂ, ਧਾਰ ਬਹੁਤ ਕੱਟੀਆਂ ਮਾਰੀ।
ਕਿਹੜੀ ਏ
ਜੈਡ ਬਲੈਕ ਕੋਹਿਨੂਰ ਦੀ ਕੱਟੀ ਉਹਨਾਂ ਦੇ ਕਹਿਣ ਦੇ ਮੁਤਾਬਕ।
ਇਹ? ਕੋਹਿਨੂਰ ਦੀ ਕੱਟੀ ਆ,
ਹਾਂ, ਤੇ ਇਹ ਕੱਟੀ ਮਗਰ ਮਗਰ ਕੱਟੀ ਜੇ, ਪਹਿਲਾ ਸੂਆ ਤੇ ਜੈਡ ਬਲੈਕ ਆ ਕੱਟੀ।
ਪਹਿਲਾ ਸੂਆ। ਠੀਕ ਹੈ। ਜੈਡ ਬਲੈਕ ਪਿੱਛੇ ਵੀ ਕੱਟੀ ਆ ਤੇ ਆਪ ਵੀ ਝੋਟੀ ਚੰਗੀ ਆ, ਪਹਿਲਾ ਸੂਆ।
ਹਾਂਜੀ, ਆਪ ਜੈਡ ਬਲੈਕ,
ਤੇ ਥਣ ਕੁਆਲਿਟੀ ਤੇ ਤੁਹਾਨੂੰ ਚੈੱਕ ਕਰਾਉਂਦੇ। ਇੱਧਰ ਵੇਖੋ, ਥਣ ਵੇਖੋ, ਤੁਹਾਨੂੰ ਇੱਧਰ ਵੇਖੋ, ਨੇੜ ਤੋਂ ਵਿਖਾਉਂਦੇ। ਝੋਟੀ ਦੇ ਬਹੁਤ ਜ਼ਿਆਦਾ ਚੰਗੇ।
ਬਹੁਤ ਚੰਗੀ ਝੋਟੀ।
ਹਾਂਜੀ,
ਹਾਂਜੀ
ਝੋਟੀ ਦੇ ਸਿੰਗ ਸੁੰਗ ਬਹੁਤ ਚੰਗਾ ਵਾ।
ਹਾਂਜੀ ਹਾਂਜੀ।
ਆਹ ਵੇਖੋ, ਝੋਟੀ ਪਲੀ ਪਲਾਈ ਚੰਗੀ ਝੋਟੀ ਹੈ। ਹਿੱਕੜ ਪਟੀ ਹਿੱਕੜ। ਆਹ ਵੇਖੋ।
ਆ ਵੇਖੋ, ਐ ਗੋਲ ਗਾਲ ਆ ਉਤੋਂ, ਬਹੁਤ ਗੋਲ ਗਾਲ ਜੀ ਆ, ਵਿਖਾਲ ਦਿੰਦੇ ਫੁਲਕਾਰੀ ਲਾ ਕੇ, ਫੁਲਕਾਰੀ ਲਾ ਕੇ ਵਿਖਾਲ ਦਿੰਦੇ ਆ।
ਹਾਂ ਹਾਂ, ਆਹ ਵੇਖੋ, ਝੋਟੀ ਜ਼ਿਆਦਾ ਚੰਗੀ ਲੱਗਦੀ ਹੈ।
ਵੇਖੋ ਗੋਲ ਗਾਲ ਐ ਪਲੀ ਜੁੜੀ ਆ ਕੱਟੀ।
ਹਾਂਜੀ, ਸਹੀ ਗੱਲ, ਸਹੀ ਗੱਲ।
ਹਾਂ, ਬਹੁਤ ਗੋਲ ਗਾਲ ਝੋਟੀ ਆ, ਬਹੁਤ ਕੱਟੀ ਚੰਗੀ।
ਬਹੁਤ ਚੰਗੀ ਕੁਆਲਿਟੀ ਦੀ ਝੋਟੀ ਆ ਤੇ ਥਣ ਥੁਣ ਲੇਵੇ ਦੀ ਚੰਗੀ।
ਹਾਂਜੀ,
ਆਹ ਵੇਖੋ।
ਜਿਆਦੀ ਸਾਫ ਆ ਕੱਟੀ। ਆਹ ਵੇਖੋ।
ਹਾਂਜੀ, ਆਹ ਵੇਖੋ।
ਹਾਂਜੀ, ਐ ਵੇਖੋ ਥਾਣਾ ਰੋਗ ਰੋਗ ਦਾ ਵਾ, ਸੂੰਬਾ ਥਾਣਾ ਦਿੰਦੇ ਜੇ ਇਹ।
ਝੋਟੀ ਪਸਮਾ ਲਾ ਕੇ ਝੋਟੀ ਬਹੁਤ ਚੰਗੀ ਲੱਗਦੀ ਆ। ਹਾਂਜੀ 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 ਹਾਂਜੀ।
ਹਾਂਜੀ, ਬਹੁਤ ਕੱਟੀ ਚੰਗੀ ਆ।
ਤੇ ਇਹਦਾ ਰੇਟ ਜਾਇਜ਼ ਹੀ।
ਜੈ ਛੋਟਾ ਰੇਟ ਕਰ ਦੇਣਾ, ਛੋਟਾ ਹੀ, ਮਤਲਬ ਵੀ ਐ ਵਿਕ ਜੇ ਪਹਿਲੇ ਫੋਨ ਤੇ ਵਿਕੇ।
ਹਾਂਜੀ ਹਾਂਜੀ, ਜਿਹੜੀ ਪਹਿਲੇ ਫੋਨ ਤੇ ਹੀ ਆਵੇਗੇ।
ਹਾਂਜੀ, ਇੱਕ ਤੀਹ ਕਰ ਦਈਏ, ਇੱਕ ਪੱਚੀ, ਇੱਕ ਵੀਹ, ਇੱਕ ਪੰਦਰਾਂ ਦੀ ਹਾਂ ਨਾ ਦੇ ਦਾਂਗੇ ਕੱਟੀ।
ਹਾਂਜੀ ਹਾਂਜੀ, ਕੋਈ ਜਾਇਜ਼ ਹੀ ਕਰੋ। ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦੇਣੀ ਆ, ਬਹੁਤ ਚੰਗੀ ਕੁਆਲਿਟੀ ਦੀ ਆ।
ਹਾਂਜੀ
ਉਹਦੇ ਵਿੱਚ ਹੋਰ ਥੋੜਾ ਮਾਨਤਾਨ ਹੋ ਜਾਊਗਾ, ਜੱਗੀ ਨਹੀਂ ਕਰ ਦੇਣਗੇ।
ਹਾਂਜੀ, ਕੋਈ ਨਹੀਂ, ਉਹ ਆਏ ਕਰ ਦਾਂਗੇ ਸਮਾਨ ਤਾਂ।
ਹਾਂਜੀ ਹਾਂਜੀ, ਆਏ ਗਏ ਤਾਂ ਮਾਨਤਾਨ ਕਰ ਦੇਣਗੇ।
ਹਾਂਜੀ ਹਾਂਜੀ, ਬਾਕੀ ਕੱਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ, ਸਿਰਾ ਕੱਟੀ ਆ।
ਇੱਕ ਗੱਭਣ ਆ ਕੱਟੀ।
ਹਾਂਜੀ ਹਾਂਜੀ, ਆਹ ਵੇਖੋ, ਇਹ ਗੱਭਣ ਆ, ਕਿੰਨਾ ਚਿਰ ਖੜਦੀ ਹੈ?
ਹਾਂਜੀ, ਇਹ ਵੀ ਬਹੁਤ ਚੰਗੀ। ਹਾਂਜੀ, ਇਹ ਬਸ ਤਿਆਰ ਹੀ ਆ, ਦੋ ਤਿੰਨ ਦਿਨ ਖੜਨੇ, ਜ਼ਿਆਦਾ ਹੀ ਨਹੀਂ।
ਬਸ ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਤਿੰਨ ਕੁ ਦਿਨ ਖੜਨੇ ਝੋਟੀ ਨੇ।
ਝੋਟੀ
ਬਹੁਤ ਚੰਗੀ ਇਹ ਵੀ ਝੋਟੀ ਐ, ਗੁਲਾਬੀ ਲੇਵਾ ਜਿੱਦਾਂ ਆਖ ਦਿੰਦੇ ਆ ਲੇਵੇ।
ਇਹ ਦੂਜਾ ਸੂਆ ਜੇ?
ਦੂਜਾ ਸੂਆ।
ਪਹਿਲੇ ਸੂਏ ਦਾ ਰਿਕਾਰਡ ਕੀ ਹੈ ਜੇ?
ਪਹਿਲੇ ਸੂਏ ਮਤਲਬ ਦੁੱਧ ਉਹਨੇ ਉਹਨਾਂ ਨੇ ਕਿਹਾ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਕੱਢਿਆ।
ਪਹਿਲੇ ਸੂਏ ਪਾਇਆ।
ਹਾਂ, ਤੇ ਐਰ ਕੀ ਚੌਦਾਂ ਪੰਦਰਾਂ ਦੇ ਵਧੀਆ ਪਾਊਗੀ।
ਹਾਂਜੀ ਹਾਂਜੀ, ਦੂਜਾ ਸੂਆ ਪਾਊਗੀ ਪਾਊਗੀ।
ਹਾਂਜੀ ਹਾਂਜੀ, ਇਹ ਨਾ ਮਤਲਬ ਵੀ ਉਹਨਾਂ ਕੋ ਆਪਾਂ ਤੀਜੀ ਝੋਟੀ ਇਹ ਲਿਆਂਦੀ ਆ।
ਠੀਕ ਹੈ।
ਹਾਂਜੀ, ਤੀਜੀ ਝੋਟੀ ਲਿਆਂਦੀ।
ਤੀਜੀ ਝੋਟੀ ਆ ਗਈ ਆ।
ਹਾਂ, ਤੀਜੀ ਝੋਟੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ, ਚੰਗੀ ਕੁਆਲਿਟੀ ਦੀਆਂ ਝੋਟੀਆਂ ਹੈਗੇ, ਦੁੱਧ ਵਾਲੀਆਂ ਨਿਕਲਦੀਆਂ।
ਮਤਲਬ ਵੀ ਉਹਨਾਂ ਕੋ ਬਹੁਤ ਚੰਗੇ ਨਿਕਲਿਆ ਕੁਆਲਿਟੀ ਦੀਆਂ ਝੋਟੀਆਂ, ਦੁੱਧ ਵਾਲੀਆਂ ਝੋਟੀਆਂ ਨਿਕਲਦੀਆਂ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ,
ਝੋਟੀ ਨੇ ਬਾਅਦ ਦੋ ਚਾਰ ਦਿਨ ਖੜਨੇ ਆ।
ਦੋ ਚਾਰ ਦਿਨ ਖੜਦੀ।
ਝੋਟੀ ਲੇਵੇ ਲੂਵੇ ਦੀ ਵੀ ਚੰਗੀ ਖੁੱਲੀ ਆ।
ਹਾਂਜੀ ਹਾਂਜੀ। ਬਹੁਤ ਸਾਫ਼ ਹੈ, ਲੇਵੇ ਲਾਵੇ ਦੀ ਵੇਖ ਲਓ, ਇੱਕ ਵਾਰੀ ਵਿਖਾ ਦਿਓ।
ਹਾਂਜੀ, ਆਹ ਵੇਖੋ ਝੋਟੀ ਸਾਫ਼ ਹੈ, ਉਦਾਂ ਪਲ ਜੋ ਵੀ ਇਹਦਾ ਚੰਗਾ ਝੋਟੀ ਨੂੰ।
ਹਾਂਜੀ ਹਾਂਜੀ।
ਆਹ ਵੇਖੋ। ਹਾਂਜੀ ਜੱਗੀ ਜੀ,
ਇਹਦਾ ਛੋਟਾ ਰੇਟ ਕਰ ਦਿੰਦੇ,
ਛੋਟਾ ਕਿੰਨਾ ਕੁ?
ਇੱਕ ਤੀਹ,
ਹਾਂਜੀ,
ਇੱਕ ਪੰਜੀ,
ਹੋਰ?
ਇੱਕ ਵੀਹ ਦੀ ਹਾਂ ਨਾ ਦੇ ਦਾਂਗੇ।
ਇੱਕ ਲੱਖ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ।
ਇਹ ਇੱਕ ਲੱਖ ਵੀਹ ਹਜ਼ਾਰ ਦੀ ਆ, ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ।
ਹਾਂਜੀ, ਪੰਦਰਾਂ ਹਜ਼ਾਰ ਦੀ। ਹਾਂਜੀ,
ਹਾਂਜੀ, ਹੋਰ ਕੁਛ ਜੱਗੀ?
ਬਸ ਇਹੋ ਦੋ ਝੋਟੀਆਂ ਜੇ, ਬਾਕੀ ਮਾਲ ਹੈਗਾ ਉਹਦਾ ਹੋਰ ਵੀ, ਦੋ ਝੋਟੀਆਂ ਵਿਖਾਉਣੀਆਂ।
ਹਾਂਜੀ, ਆਪਣੇ ਕੋਲ ਹੋਰ ਵੀ ਮਾਲ ਉਦਾਂ ਹੈਗਾ ਵਾ, ਬਸ ਦੋ ਝੋਟੀਆਂ ਵਿਖਾਉਣੀਆਂ ਆਪਾਂ। ਹਾਂਜੀ ਹਾਂਜੀ, ਆਹ ਵੇਖੋ ਤੁਹਾਨੂੰ ਵਿਖਾਉਂਦੇ ਆ ਝੋਟੀਆਂ ਇੱਧਰ ਵੀ ਵੱਜੀਆਂ ਵਾ, ਕੋਹ ਅੰਦਰ ਵੱਜੀਆਂ।
ਹਾਂਜੀ,
ਆ ਵੇਖੋ ਝੋਟੀਆਂ ਚੰਗੀਆਂ ਵਾ, ਆਪਣੇ ਕੋਲ ਹੋਰ ਵੀ ਮਾਲ ਹੈਗਾ ਵਾ।
ਚੰਗੀਆਂ ਝੋਟੀਆਂ। ਹਾਂਜੀ, ਉਹ ਦੁੱਧ ਤੇ ਉਹ ਵੀ ਝੋਟੀਆਂ ਚੜੀਆਂ ਵਾ, ਚੰਗੀਆਂ ਵਾ।
ਹਾਂਜੀ ਹਾਂਜੀ ਹਾਂਜੀ। ਇਸ ਟਾਈਮ ਜੇ ਕੋ ਦੁੱਧ ਵੱਧ ਆ, ਕਿੰਨਾ ਕਿੰਨਾ ਦੁੱਧ ਆ?
ਦੁੱਧ ਭਾਜੀ ਇਹ ਟਾਈਮ ਪੰਦਰਾਂ ਵੀ ਹੈਗਾ ਵਾ ਤੇ ਸੋਲਾਂ, ਚੌਦਾਂ ਤੇ ਤੇਰਾਂ ਕਿਲੋ ਵੀ ਤਿਆਰ ਹੈਗਾ ਵਾ।
ਠੀਕ ਹੈ, ਠੀਕ ਹੈ। ਹਾਂ, ਤਿਆਰ ਹੈਗਾ ਵੀ ਬਾਰਾਂ ਤੋਂ ਲੈ ਕੇ ਤੇ ਪੰਦਰਾਂ ਤੱਕ ਤਿਆਰ ਤਿਆਰ ਹੈਗਾ।
ਮਤਲਬ ਵੀ ਦੁੱਧ ਵਾਲੀਆਂ ਝੋਟੀਆਂ ਇਹ ਟਾਈਮ ਤਿਆਰ, ਪੂਰਾ ਤਿਆਰ ਆ ਝੋਟੀਆਂ, ਦੋ ਟਾਈਮ ਭਾਵੇਂ ਬੰਦਾ ਚਵਾ ਖੜੇ।
ਹਾਂ ਹਾਂ। ਇਹ ਝੋਟੀ ਦਾ ਦੁੱਧ ਉਹਦਾ ਦੱਸਿਆ ਨਹੀਂ ਕਿੰਨਾ ਦੁੱਧ ਹੈ ਇਹਦੇ ਕੋਲ?
ਦੁੱਧ ਇਹਦੇ ਕੋਲ ਬਾਰ ਸਾਹਿਬ ਜੀ, ਇਹਦੇ ਕੋਲ ਦਸ ਲੀਟਰ ਹੋਊਗਾ।
ਦਸ ਲੀਟਰ ਦੁੱਧ ਤਿਆਰ ਹੈ।
ਹਾਂ, ਤਿਆਰ ਆ। ਹਾਂਜੀ, ਭਾਵੇਂ ਦੋ ਟਾਈਮ ਚਵਾ ਖੜੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ ਜੱਗੀ ਜੀ।
ਹਾਂਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।